ਪੰਜਾਬੀ ਗਾਇਕ ਤੇ ਅਦਾਕਾਰ ਸਿੱਪੀ ਗਿੱਲ ਕੈਨੇਡਾ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ। ਉਹਨਾਂ ਨੇ ਇਸ ਹਾਦਸੇ ਦੀ ਵੀਡੀਓ ਸੋਸ਼ਲ ਮੀਡੀਆ ਤੇ
ਲਓ ਜੀ, ਐਡਵੈਂਚਰ ਹੋ ਗਿਆ ਡੇਂਜਰਸ।
ਗੱਡੀ ਸਾਡੀ ਪਲਟ ਗਈ।
ਪੋਸਟ ਕੀਤੀ ਹੈ। ਗਾਇਕ ਸਿੱਪੀ ਗਿੱਲ ਆਪਣੇ ਕਿਸੇ ਦੋਸਤ ਨਾਲ ਆਫ ਰੋਡਿੰਗ ਲਈ ਬਾਹਰ ਗਏ ਹੋਏ ਸੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਚਾਨਕ ਉਹਨਾਂ ਦੀ ਕਾਰ ਪਲਟ ਗਈ।
ਇੱਕ ਗੱਲ ਤੁਹਾਨੂੰ ਅੱਜ ਇੱਕ ਸਿੱਖਿਆ ਦੇਣ ਲੱਗਾ।
ਹਾਦਸੇ ਵਿੱਚ ਸਿੱਪੀ ਨੂੰ ਵੀ ਮਾਮੂਲੀ ਸੱਟਾਂ ਲੱਗੀਆਂ ਨੇ।
ਮਿਹਨਤ ਨਹੀਂ ਕਰਨੀ ਗੱਡੀ।
ਗਾਇਕ ਸਿੱਪੀ ਗੱਡੀ ਚੋਂ ਬਾਹਰ ਨਿਕਲ ਕੇ ਆਪਣੀ ਹਾਲਤ ਬਾਰੇ ਦੱਸ ਰਹੇ ਨੇ।
ਚਲਾਉਣੀ ਆਪਦੀ ਮਰਜ਼ੀ ਨਾਲ। ਅਗਲਾ ਤਾਂ ਕਹਿੰਦਾ ਜਾਣ ਦੇ, ਜਾਣ ਦੇ, ਜਾਣ ਦੇ।
ਸਿੱਪੀ ਨੇ ਦੱਸਿਆ ਕਿ ਉਹ ਕੁਦਰਤੀ ਨਜ਼ਾਰਿਆਂ ਦਾ ਆਨੰਦ ਲੈਣ ਲਈ ਆਪਣੇ ਦੋਸਤ ਨਾਲ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਜਾ ਰਹੇ ਸੀ।
ਪਾਣੀ।
ਇੱਥੋਂ ਤੱਕ ਕਿ ਜਿੱਥੇ ਉਹਨਾਂ ਦਾ ਹਾਦਸਾ ਹੋਇਆ, ਉੱਥੇ ਫੋਨ ਵੀ ਕੰਮ ਨਹੀਂ ਕਰ ਰਿਹਾ ਸੀ।
ਸੀ ਸਾਡੀ ਹੈਲਪ ਲਈ ਆਇਆ ਜੀ। Thanks a lot, brother.
ਸਿੱਪੀ ਨੇ ਵੀਡੀਓ ਸਾਂਝੀ ਕੀਤੀ, ਜਿਸ ਵਿੱਚ ਇੱਕ ਅੰਗਰੇਜ਼ ਰਾਹਗੀਰ ਨੇ ਉਸ ਦੀ ਮਦਦ ਕੀਤੀ।
We gonna pull this this side right
ਉਸ ਵਿਅਕਤੀ ਨੇ ਬੈਲਟ ਆਦਿ ਲਗਾ ਕੇ ਉਹਨਾਂ ਦੀ ਕਾਰ
ਬਟ ਟੁੱਟ ਗਈ ਆ ਸਾਰੇ ਪਾਸਿਓਂ।
ਇਹ ਦੇਖਣਾ ਵੀ ਜਿਹੜਾ ਇੱਥੇ ਤੇਲ ਲੀਕ ਹੋਇਆ, ਬ੍ਰੇਕਾਂ ਦਾ ਨਹੀਂ ਹੈਗਾ,
ਸਿੱਧੀ ਕਰ ਲਈ। ਸਿੱਪੀ ਨੇ ਅੰਗਰੇਜ਼
ਆਹਾ ਜਿਹੜਾ ਹੋਇਆ।
ਇਹ ਇੰਜਨ ਆਇਲ ਆ।
ਰਾਹਗੀਰ ਦਾ ਧੰਨਵਾਦ ਵੀ ਕੀਤਾ।
ਬ੍ਰੇਕ ਸਹੀ ਲੱਗ ਰਹੇ ਆ, ਕਿਨਾਂ ਆਪਾਂ ਤੁਰਦੇ ਆ।
ਦੱਸਦੇ ਕਿ ਗਾਇਕ ਨਾਲ ਇਹ ਹਾਦਸਾ ਕੈਨੇਡਾ ਦੀ ਇੱਕ ਸੁੰਨੀ ਜਗ੍ਹਾ ਤੇ ਵਾਪਰਿਆ।
ਲਓ
ਉਹਨਾਂ ਦੇ ਮੁਤਾਬਕ ਓਵਰਟੇਕ ਕਰਨ ਦੇ ਚੱਕਰ ਵਿੱਚ ਇਹ ਹਾਦਸਾ ਵਾਪਰਿਆ। ਸਿੱਪੀ ਨੇ ਮਜ਼ਾਕ ਵਿੱਚ ਕਿਹਾ ਕਿ ਤੁਸੀਂ ਜਦੋਂ ਵੀ ਗੱਡੀ ਚਲਾਓ ਤਾਂ ਆਪਣੀ ਮਰਜ਼ੀ ਅਨੁਸਾਰ ਚਲਾਓ, ਆਪਣੇ ਕੋਲ ਬੈਠੇ ਵਿਅਕਤੀ ਦੀ ਸਲਾਹ ਨਾ ਲਓ। ਸਿੱਪੀ ਅਨੁਸਾਰ ਉਹਨਾਂ ਦੀ ਕਾਰ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ।
ਜੀ, ਸਾਡੀ ਜੀਪ ਸਾਡੀ ਫੇਰ ਸਟਾਰਟ ਹੋ ਗਈ ਆ।
ਉਹ ਐਡਵੈਂਚਰ ਲਈ ਨਿਕਲਿਆ ਸੀ, ਪਰ ਐਡਵੈਂਚਰ ਖਤਰਨਾਕ ਹੋ ਗਿਆ।
ਆਫ ਰੋਡਿੰਗ ਡੇਂਜਰਸ ਹੋ ਗਈ ਸੀਗੀ, but it's working again and we are on way back.
ਪਰ ਕਾਰ ਸਿੱਧੀ ਹੋਣ ਤੋਂ ਬਾਅਦ ਉਹ ਫਿਰ ਤੋਂ adventure ਲਈ ਨਿਕਲਿਆ ਤੇ ਰਾਤ ਨੂੰ ਹੀ ਘਰ ਪਰਤੇਗਾ।
ਹਜੇ ਸੱਚ ਬੈਕ ਨਹੀਂ, ਹਜੇ ਤਾਂ ਗਾਂਹ ਹੀ ਜਾਈ ਜਾਂਦੇ ਆ। ਹੁਣ ਮੁੜਾਂਗੇ ਤਾਂ ਰਾਤ ਨੂੰ ਹੀ। But good, enjoy your life.